ਸਮਰਾਲਾ ਵਿੱਚ ਪੁਰਾਣੀ ਸਬਜ਼ੀ ਮੰਡੀ ਦੇ ਕੋਲ ਇੱਕ ਦੋਸਤ ਵੱਲੋਂ ਆਪਣੇ ਦੋਸਤ ਦਾ ਮਖੌਲ ਮਜ਼ਾਕ ਨਾ ਸਹਿ ਸਕਣ ਕਾਰਨ ਗੁੱਸੇ ਵਿੱਚ ਆ ਪਹਿਲਾਂ ਕੱਡੀਆਂ ਗਾਲਾਂ ਫਿਰ ਦਿੱਤੀਆਂ ਧਮਕੀਆਂ ਤੇ ਫਿਰ ਹਾਕੀ ਨਾਲ ਗੱਡੀ ਭੰਨ ਦਿੱਤੀ ਜਿਸ ਕਾਰਨ ਗੱਡੀ ਦਾ ਬਹੁਤ ਨੁਕਸਾਨ ਹੋਇਆ ਤੇ ਸੀਸੀਟੀਵੀ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਸ ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦੇ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਮੇਰਾ ਨਾਮ ਹੈ ਨਿਲਕੁਮਾਰ ਤੇ ਇਹ ਨਾਈਟ ਆਰ ਆਪਣੀ ਸ਼ਾਮ ਨੂੰ ਵੀ ਆਪਾਂ ਦੁਕਾਨ ਤੇ ਬੈਠੇ ਜ ਆਪਣੇ ਤੇ ਹੀ ਤੇ ਦੁਕਾਨ ਤੇ ਬੈਠੇ ਮੁੰਡਾ ਨੰਗਿਆ ਜਾਂਦਾ ਜੀ ਤੇ ਉਹ ਨੇ ਮੈਨੂੰ ਕੁਝ ਕਹਿਤਾ ਨਹੀਂ ਬਸ ਟੀ ਮਨਾਉਂਦਾ ਉਹ ਮੁੰਡਾ ਹੈਗਾ ਧਰਮਪਾਲ ਦਾ ਮੁੰਡਾ ਹੀ ਇਹੋ ਤੇ ਉਹ ਨਾ ਜਾਣਾਂਗਾ ਜਾਂ ਬਈ ਪਹਿਲਾਂ ਮੈਨੂੰ ਕਦੇ ਮਜ਼ਾਕ ਕਰਵੇ ਤੇ ਮੈਂ ਵੀ ਮਜ਼ਾਕ ਕੀ ਉਹਦਾ ਉਹ ਨਾਂ ਮੈਂ ਕਹੇ ਵਿਪਨ ਕੁਮਾਰ ਜੀ ਤੇ ਮੈਂ ਮਜ਼ਾਕ ਕਰਾਈ ਤਾਂ ਉਹਨੇ ਮੈਨੂੰ ਗਾਣਾ ক্লোਜ਼ ਕਰਨ ਲੱਗ ਗਿਆ ਜਿਆਦਾ ਤੇ ਇਸ ਕਰਕੇ ਫਿਰ ਮੈਂ ਕਹਾ ਵੀ ਤੂੰ ਆ ਜਾ ਪਿਆ ਤੇ ਮੇਰੇ ਉਹਨੇ ਹੱਥ ਪਾਈ ਜੀ ਕੱਲ ਹੀ ਉਹਨੇ ਮੈਨੂੰ ਤੇ ਉਦੋਂ ਡੈਡੀ ਆਏ ਬਈ ਡੈਡੀ ਨੇ ਹੱਥੋਂ ਬਾਈ ਕਰਕੇ ਚਲੀ ਗਈ ਤੇ ਗਾਂਦੇ ਨੂੰ ਤੇ ਜਿਹੜੀ ਦੁਕਾਨ ਤੇ ਬੈਗੇ ਸੀਗੇ ਜਾ ਗਈ ਮੈਂ ਤੇ ਜਿਹੜੀ ਤੇ ਉਦੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਹੀ ਕਹਿੰਦੇ ਵੀ ਕੋਈ ਗੱਡੀ ਭੰਨ ਗਿਆ ਤੇ ਅਸੀਂ ਆ ਕੇ ਦੇਖਿਆ ਗੱਡੀ ਦੀ ਜਮੀ ਚੀਜ਼ੇ ਸੋ ਚੀਜ਼ ਖਤਮ ਸੀ ਗਈ ਤੇ ਅਸੀਂ ਐਸਾ ਥਾਣੇ ਜਾ ਕੇ ਰਿਪੋਰਟ ਲਖਾਈ ਉਹ ਕਹਿੰਦੇ ਵੀ ਅਸੀਂ ਕਰਦੇ ਆ ਤੇ ਪਸੰਦ ਹੋਵੇ ਅਸੀਂ ਮੰਗਦੇ ਸਾਡਾ ਜੋ ਵੀ ਨੁਕਸਾਨ ਹੋਇਆ ਜੀ ਸਾਡਾ ਕੀਤਾ ਜਾਵੇ ਕਿੰਨੇ ਕਬਜ ਘਟਨਾ ਇਹ ਘਟਨਾ ਹੈ ਗਈ ਕੋਟਵਾਲੀ 4 ਕਬਜ ਦੀ ਘਟਨਾ ਹੀ ਤੇ 4:30 ਕਬਜ ਘਰੇ ਆ ਕੇ ਸਾਡੇ ਕੋਈ ਹੈ ਨਹੀਂ ਗੱਡੀ ਭੰਨ ਲਈ ਪੂਰੀ ਖਤਮ ਕਰਤੀ ਗੱਡੀ ਇਹਦੇ ਲੈ ਆ ਨਾ ਕਿੰਨੇ ਕ ਦਾ ਇਹ ਕੋਟਵਾਲ ਦੇ ਤੋਂ ਲੱਖ ਰੁਪਏ ਨਾਲ ਇਹ ਚੀਜ਼ ਸਾਰੇ ਖਤਮ ਕਰਤੀ ਉਹਨੇ ਮੈਨੂੰ ਸੰਜੇ ਘਟਨਾ ਬ੍ਰਹਿਮ ਰੋਟੀ ਖਾਣ ਗਿਆ ਜਾਈਗਾ ਦੇਖਿਆ ਤਰੰਬਾਲਾ ਮੁੰਡਾ ਪੀਪਨ ਮੁੰਡਿਆਂ ਮੈਂ ਬੈਸ ਬੰਨ ਕਰਦਾ ਸੀ ਲੱਗਦਾ ਸੀਗਾ ਆ ਗਿਆ ਚਾਇਆ ਮੈਨੂੰ ਲੱਖਾ ਕਰਕੇ ਜਾਂਦਾ ਰਹੀ ਹੈ ਜੀ ਮਗਾ ਪਈ ਹਰਜਨ ਆਲਰ ਇਹਨੂੰ ਸਟਮ ਕਰੇ ਗਿਆ ਜੀ ਕਾ ਮੁੰਡਾ ਮੈਂ ਖਬਰ ਮੈਂ ਲੜਦਾ ਜੀ ਕਾ ਆ ਮਾ ਚਾਇਆ ਮੈਂ ਵੀ ਗਾਣਾ ਗੱਦੀ ਆਉਣੇ ਠੀਕ ਹੈ ਜੀ ਸਵੇਰ ਤੱਕ ਕਹੇ ਜਾਏ ਗੱਦੀ ਭਾਂਤੀ ਆਉਂਦੀ ਈ ਲੱਗਦਾ ਜੀ ਕਿ ਕੋਈ ਜਿਹੜਾ ਗੈਸਵਾਦੀ ਹੋ ਰਹੀ ਮੈਂ ਨਹੀਂ ਪਤਾ ਜੀ ਮੈਂ ਮੇਰੇ ਰੋਟੀ ਖਾਣ ਗਿਆ ਜੀ ਘਰੇ ਜੀ ਮੁੰਡਾ ਬੈਠੇ ਬਾਈ ਕਰ ਰਿਹਾ ਜੀਆ ਤਾਂ ਹੁਣ ਕੀ ਕੀ ਮੰਨਦਾ ਮੈਂ ਤਾਂ ਮੈਂ ਕਦੇ ਵੀ ਗੱਦੀ ਜਾਂ ਨੂੰ ਸਾਹ ਪਰਪਰ ਭਾਈ ਇੱਕਤੀ ਆਵੇ ਈ ਨਹੀਂ ਦੀ ਗੱਲ ਦੁਸ਼ਾਨ ਹੈਗਾ ਦੇ ਲੋਈ ਕਰੋ ਦੋ ਲਗਦਾਉ ਸਾਹ ਹਨ ਗਰੇ ਕੰਪਲੇਟ ਕੀਤੀ ਹੈ ਜੀ ਹਾਂ ਤਾਂ ਰੋਟੀ ਖਾਣੇ ਕੇ ਲਈ ਕੰਪਲੇਟ ਠੀਕ ਹੈ ਰੋਟੀ ਕਹੇ ਤਾਂ ਆਈ ਸੀ ਕਿ ਦੇਖ ਕੇ ਰਹਿਣ